ਤੇ ਬਾਈ ਆਹ ਪੰਜਾਬ ਦੇ ਵਿੱਚੋਂ ਮੈਨੂੰ ਲੱਗਦਾ ਵੀ ਪਹਿਲਾ ਹੀ ਆ ਇਹ ਜਿਹੜਾ ਮੈਂ ਤੇਰੇ ਕੋਲ ਦੇਖਿਆ ਹੈਗਾ।
ਬਿਲਕੁਲ ਬਾਈ ਜੀ, ਬਿਲਕੁਲ। ਇਹ ਜਿਹੜੀ ਚੀਜ਼ ਆਪਾਂ ਤਿਆਰ ਕਰੀ ਹੈ ਜੀ, ਇਹ ਬੰਬੇ ਏਰੀਏ 'ਚ ਚੱਲਦੀ ਹੈ, ਠੀਕ ਹੈ ਨਾ?
ਜੀ ਬਾਈ।
ਫਸਟ ਟਾਈਮ ਜਿਹੜਾ ਵੀ ਬੰਦਾ ਵੀਡੀਓ ਦੇਖੂ, ਉਹ ਵੀ ਫਸਟ ਟਾਈਮ ਦੇਖੂਗਾ। ਪਹਿਲੀ ਗੱਲ ਤਾਂ ਮਜ਼ਬੂਤੀ ਇੰਨੀ ਹੈ, ਚਾਹੇ ਉੱਤੇ ਦਸ ਬੰਦੇ ਚੜ੍ਹ ਜਾਣੇ ਦੇ।
ਜੀ।
ਇੱਕ ਬੰਦਾ ਉੱਪਰ ਛੇ ਫੁੱਟ ਹਾਈਟ ਦੇ ਵਿੱਚ ਫੈਮਿਲੀ ਮੈਂਬਰ ਕੋਈ ਵੀ ਪੈ ਸਕਦਾ ਹੈ।
ਜੀ।
ਨੀਚੇ ਛੋਟਾ ਬੇਬੀ ਹੈ ਜਿਹਦੀ ਪੰਜ ਫੁੱਟ ਹਾਈਟ ਹੈ, ਪੰਜ ਫੁੱਟ ਦਾ ਨੀਚੇ ਪੈ ਸਕਦਾ। ਨੀਚੇ ਬੁੱਕਸ ਰੱਖੋ, ਪੜ੍ਹ ਸਕਦਾ ਹੈ, ਠੀਕ ਹੈ ਨਾ?
ਜੀ।
ਲਾਈਟਿੰਗ ਵਗੈਰਾ ਸਾਰਾ ਪ੍ਰਬੰਧ ਆ, ਉੱਥੇ ਬੁੱਕਸ ਟਿਕਦੀਆਂ ਨੇ।
ਜੀ।
ਤੇ ਇੱਥੋਂ ਪੌੜੀਆਂ ਚੜ੍ਹ ਕੇ ਬੱਚਾ ਸਲਾਈਡ ਕਰ ਸਕਦਾ ਹੈ, ਖੇਡ ਸਕਦਾ ਹੈਗਾ।
ਜੀ।
ਇਹਦੇ ਵਿੱਚ ਇੱਕ ਫੈਸਿਲਿਟੀ ਇੱਧਰ ਅਲਮਾਰੀ ਵਾਲੀ ਹੈ, ਇੱਕ ਵਾਰੀ ਉਹ ਵੀ ਦਿਖਾ ਦਿਓ। ਬੱਚੇ ਦੇ ਸਾਰੀ ਫੈਸਿਲਿਟੀ ਕੱਪੜੇ ਲੀੜੇ ਦੀ ਇਹਦੇ ਵਿੱਚ ਹੈਗੀ, ਲੌਕ ਲੱਗਿਆ ਹੋਇਆ।
ਯਾਰ ਤੁਸੀਂ ਆਹੀ ਕੱਲੀ ਆਹੀ ਲੈਣ ਜਾਓਗੇ ਨਾ ਬਾਜ਼ਾਰ ਚੋਂ ਬਾਰਾਂ ਤੇਰਾਂ ਹਜ਼ਾਰ ਚੌਦਾਂ ਹਜ਼ਾਰ ਦੀ ਤੁਹਾਨੂੰ ਬੱਚਿਆਂ ਵਾਲੀ ਕੱਲੀ ਆਹ ਅਲਮਾਰੀ ਵੀ ਮਿਲਣੀ ਆ।
ਬਿਲਕੁਲ ਜੀ, ਬਿਲਕੁਲ।
ਤੇ ਬਾਈ ਇਹ ਪੂਰਾ ਬੈੱਡ ਸਣੇ ਸਾਰਾ ਕੁਝ, ਪੌੜੀਆਂ ਸਣੇ ਸਣੇ ਉਹ ਪਰਲੀ ਸਲਾਈਡ ਸਣੇ ਡਬਲ ਸਟੋਰੀ ਸਣੇ ਕਿੰਨੇ ਦਾ ਦੇ ਦੇਗੇ?
ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ ਜੀ। ਇਹਦਾ ਰੇਟ ਵੀ ਦੱਸਦਾ ਜੀ ਤੁਹਾਨੂੰ। ਇਹਨੂੰ ਤੁਸੀਂ ਯੂਜ਼ ਕਰ ਲਓ, ਕਿਤੇ ਮਰਜ਼ੀ ਲੈ ਜਾਓ।
ਯਾਰ ਜੇ ਤੁਹਾਡੀ ਬਹੂ ਨੇ ਕਹਿਦਾ ਪੱਖਾ ਸਾਫ਼ ਕਰਨਾ ਤੇ ਉਹ ਤੁਸੀਂ ਕਹਿੰਦੇ ਹੋਵੋ ਵੀ ਯਾਰ ਪੌੜੀ ਤਾਂ ਹੈ ਨਹੀਂ, ਤੇ ਬਹੂ ਤੁਹਾਡੀ ਆ ਰੋੜ ਕੇ ਉਹਨੇ ਕਰ ਦੇਣਾ ਨੇੜੇ ਤੇ ਤੁਸੀਂ ਪੱਖਾ ਕਰ ਲਿਓ ਸਾਫ਼।
ਹਾਂਜੀ, ਇਹਨੂੰ ਲੈ ਜਾਓ ਨੇੜੇ। ਹਾਂ, ਜੇ ਕੋਈ ਕਪਬੋਰਡ ਚੋਂ ਸਮਾਨ ਕੱਢਣਾ ਹੈ, ਕੋਈ ਤੁਹਾਨੂੰ ਘੋੜੀ ਚੱਕਣ ਦੀ ਲੋੜ ਨਹੀਂ, ਲੇਡੀਜ਼ ਆਰਾਮ ਨਾਲ ਇੱਕ ਹੱਥ ਨਾਲ ਜਿੱਥੇ ਮਰਜ਼ੀ ਲੈ ਜਾਓ ਉਹਨੂੰ ਰੋੜ ਕੇ, ਉਹ ਉੱਥੇ ਲੈ ਜਾਣੇ ਆ, ਠੀਕ ਹੈ ਨਾ?
ਜੀ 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 ਬਾਈ।
ਇਹ 'ਚ ਫੈਸਿਲਿਟੀ ਇੰਨੀ ਹੈ। ਨੀਚੇ ਆ ਗਿਆ ਜੀ ਸ਼ੂ ਰੈਕ, ਜੁੱਤੀਆਂ ਰੱਖਣ ਵਾਲਾ।
ਜੀ ਇਹ ਇਹ ਆਹ ਵਾਲਾ ਥੱਲੇ।
ਹਾਂ, ਇੱਥੇ ਜੁੱਤੀਆਂ ਰੱਖੋ, ਕੋਈ ਫਲਾਵਰ ਰੱਖੋ, ਬੱਚਾ ਇਹ 'ਚ ਜੁੱਤੀਆਂ ਰੱਖ ਕੇ ਉੱਪਰ ਚੜ੍ਹ ਕੇ ਸੋ ਸਕਦਾ ਗਾ।
ਜੀ ਜੀ। ਤੇ ਬਾਈ
ਇਹਦੇ ਜਿਹੜੇ ਬਾਈ ਨੇ ਆਪਾਂ ਤੋਂ ਤਿਆਰ ਕਰਵਾਇਆ ਜੀ ਇਹ, ਠੀਕ ਹੈ ਨਾ, ਉਹਨਾਂ ਦੀ ਡਿਮਾਂਡ ਤੇ ਆਪਾਂ ਤਿਆਰ ਕੀਤਾ ਹੈਗਾ।
ਜੀ
ਹੁਣ ਜਿੰਨੇ ਮਰਜ਼ੀ ਤਿਆਰ ਕਰਵਾ ਲਓ, ਕਿਉਂਕਿ ਜਿਹੜੀ ਪਹਿਲੀ ਚੀਜ਼ ਆ ਉਹ ਤੇ ਕਾਫੀ ਕੋਸਟਲੀ ਹੁੰਦੀ ਹੈਗੀ, ਵੇਸਟੇਜ ਜਾਂਦੀ ਹੈ, ਭੇਦ ਵੀ ਨਹੀਂ ਹੁੰਦਾ।
ਜੀ ਬਾਈ, ਭੇਦ ਵੀ ਨਹੀਂ ਹੁੰਦਾ ਬਾਈ। ਜੀ ਬਾਈ।
ਆਪਾਂ ਪੂਰੇ ਸ਼ੌਂਕ ਨਾਲ ਤਿਆਰ ਕਰਕੇ ਦਿੱਤੀ ਹੈ ਬਾਈ ਨੂੰ। ਉਹਨੇ ਮੈਨੂੰ ਦਿਖਾਤਾ ਵੀ ਆਨਲਾਈਨ ਬਾਈ ਜੀ ਇੰਨੇ ਦੀ ਮਿਲਦੀ ਹੈ।
ਜੀ
ਆਨਲਾਈਨ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਜਾਂ ਨੱਬੇ ਹਜ਼ਾਰ ਰੁਪਏ ਦੀ ਮਿਲਦੀ ਹੈ ਲਾਸਟ ਛੋਟੀ
ਬਾਈ, ਇਹ ਵੈਸਟਾ ਦੂਜੇ ਤੇ ਐਮਾਜ਼ਨ ਤੇ ਫਲਿੱਪਕਾਰਟ ਤੇ ਇੱਕ ਲੱਖ ਦਸ ਹਜ਼ਾਰ ਰੁਪਏ ਦਾ ਬਾਈ।
ਫਲਿੱਪਕਾਰਟ ਦੇ। ਹਾਂ, ਐਮਾਜ਼ਨ ਦਸ ਹਜ਼ਾਰ ਰੁਪਏ ਦੀ ਮਿਲਦੀ ਹੈ ਦਸ। ਹਾਂਜੀ, ਕਿਉਂਕਿ ਉਹਦੇ 'ਚ ਇਹ ਵੀ ਨਹੀਂ ਫੈਸਿਲਿਟੀ, ਉਹ ਡੱਕ ਡੱਕ ਹਲਦਾ ਹੈ।
ਜੀ
ਇਹਦੇ 'ਚ ਦਸ ਬੰਦੇ ਬੈਠੇ ਰਹਿਣ, ਪੜ੍ਹੇ ਰਹਿਣ, ਪੜ੍ਹ ਲੈਣ, ਕੁਛ ਮਰਜ਼ੀ ਕਰ ਲੈਣ। ਕਹਿਣ ਦਾ ਭਾਵ ਵੀ ਇੰਨੀ ਮਜ਼ਬੂਤੀ ਦਿੱਤੀ ਹੈ ਉਹਨੂੰ।
ਜੀ
ਆਪਾਂ ਫਿਰ ਵੀ ਪ੍ਰੋਪਰ ਤਿਆਰ ਕਰਕੇ ਇਹਦਾ ਐਸਟੀਮੇਟ ਕੱਢ ਕੇ ਵਿੱਚ ਹੀ ਗੱਦੇ ਗੁੱਦੇ ਲਾ ਕੇ ਆਪਾਂ ਤੇਤੀ ਹਜ਼ਾਰ ਰੁਪਏ ਦਿੱਤੀ ਉਹਨਾਂ ਨੂੰ।
ਜੀ ਜੀ। ਅੱਛਾ, ਵਿੱਚ ਹੀ ਗੱਦੇ ਲਾ ਕੇ, ਤਾਂ ਵਾਲਾ ਗੱਦਾ ਤੇ ਥੱਲੜਾ ਗੱਦਾ।
ਗੱਦਾ ਲਾ ਕੇ, ਥੱਲੜਲਾ ਗੱਦਾ ਲਾ ਕੇ ਤੇਤੀ ਹਜ਼ਾਰ ਰੁਪਏ 'ਚ ਤਿਆਰ ਕਰਕੇ ਦਿੱਤੀ ਹੈ। ਛੇ ਫੁੱਟ ਲੰਬਾਈ ਹੈ, ਤਿੰਨ ਫੁੱਟ ਚੌੜਾਈ ਹੈ, ਨਾਲ ਇਹਦੇ ਸਾਰਾ ਸਿਸਟਮ ਹੈ ਜਿੰਨਾ ਹੈਗਾ, ਵਿੱਚ ਹੀ ਅਲਮੀਰਾ ਵਗੈਰਾ ਲਾ ਕੇ ਆਪਾਂ ਤੇਤੀ ਹਜ਼ਾਰ 'ਚ ਨੂੰ ਪ੍ਰੋਪਰ ਆਪਣਾ ਖਰਚਾ ਆਇਆ ਇਹਦੇ ਤੇ
ਜੀ ਜੀ। ਚੌਦਾਂ ਪੰਦਰਾਂ ਹਜ਼ਾਰ ਰੁਪਿਆ ਤੁਸੀਂ ਇਕੱਲੇ ਰਵਾਰੀ ਤੇ ਖਰਚਦੇ ਆ, ਉਹ ਖਰਚਣਾ ਕਰੋ ਬੰਦ।
ਆਊਗਾ ਜੀ। ਬਿਲਕੁਲ, ਦੋ ਬੈੱਡ ਲਾ ਲਓ।
ਤੁਸੀਂ ਦੋ ਬੈੱਡ ਲੈ ਜਾਓ ਘਰੇ ਛੋਟੇ ਬੱਚਿਆਂ ਵਾਲੇ, ਨਾਲ ਆ ਖੇਡਣ ਕੁੱਦਣ ਨੂੰ ਆਹ ਆਹ ਤੁਹਾਨੂੰ ਆਹ ਸਿਸਟਮ ਮਿਲ ਜਾਣਾ।
ਬਿਲਕੁਲ ਜੀ,
ਸਿਰਫ ਸਲਾਈਡ ਕਰੀ ਪਤਾ ਗਿਆ ਕਰੀ ਹੋਰ ਉੱਤੋਂ ਦੀ, ਸਿਰਫ ਤੇਤੀ ਹਜ਼ਾਰ ਰੁਪਏ ਦੇ ਵਿੱਚ ਮਿਲਣਾ।
ਸਲਾਈਡ ਕਰਿਓ। ਹਾਂ, ਬੁਕਿੰਗ ਕਰਾਉਣੀ ਪੈਣੀ ਹੈ।
ਕਿੱਥੋਂ ਆ ਵੀਰੇ?
ਕੁਆਲਿਟੀ ਫਰਨੀਚਰ, ਪਿੰਡ ਬਾਦਰਾ।
ਜੀ
ਮੋਬਾਈਲ ਨੰਬਰ ਆਪਣਾ ਨੜਿੰਨਵੇਂ ਇੱਕ ਤਰਵੰਜਾ ਬਵੰਜਾ ਸੱਤ ਸੌ ਇਕਤਾਲੀ।
ਜੀ।
ਇਹਦੇ ਵਿੱਚ ਤੁਹਾਨੂੰ ਐ ਸਮਝ ਲਓ ਵੀ ਦੋ ਮਹੀਨਿਆਂ ਦੀ ਬੁਕਿੰਗ ਪਹਿਲਾਂ ਕਰਾਉਣੀ ਪੈਣੀ ਹੈਗੀ, ਫੇਰ ਤੁਹਾਨੂੰ ਮਿਲਣਾ, ਨਹੀਂ ਨਹੀਂ ਮਿਲਣਾ।
ਫੇਰ ਮਿਲਣਾ।
ਜੇ ਤੁਸੀਂ ਕਹੋ ਵੀ ਹਾਂ।
ਨਹੀਂ ਨਹੀਂ ਮਿਲਣਾ ਬਾਈ। ਜੇ ਕਿਸੇ ਦਾ ਬਰਥਡੇ ਆਉਂਦਾ ਜਵਾਕ ਦਾ, ਤੁਸੀਂ ਉਹਨੂੰ ਬਰਥਡੇ ਗਿਫਟ ਕਰਨਾ, ਆਹ ਚੀਜ਼ ਗਿਫਟ ਕਰੋ, ਛੋਟੀ ਰਵਾਰੀ ਗਿਫਟ ਨਾ ਕਰੋ।
ਹਾਂ ਬਿਲਕੁਲ ਜੀ,
ਆਹ ਚੀਜ਼ ਨਾ ਮਤਲਬ ਵੀ ਆਹ ਗਿਫਟ ਕਰੋ।
ਬਿਲਕੁਲ। ਜਦੋਂ ਤੁਸੀਂ ਗਿਫਟ ਕਰੋਗੇ, ਤੁਹਾਡੇ ਰਿਸ਼ਤੇਦਾਰਾਂ 'ਚ ਵੀ ਨਾਮ ਹੋਣਾ ਵੀ ਕੋਈ ਚੀਜ਼ ਲੈ ਕੇ ਗਿਫਟ ਕੀਤੀ ਹੈਗੀ।
ਹਾਂ
ਉਹਦੇ ਵਿੱਚ ਕਲਰ ਕੰਬੀਨੇਸ਼ਨ ਇਹ 'ਚ ਵੀ ਹੈ, ਪਿੰਕ ਕਰਵਾ ਲਓ, ਗੁੜੀਆਂ ਨੂੰ ਦੇਣੀ ਹੈ ਪਿੰਕ ਕਰਵਾ ਲਓ, ਗ੍ਰੀਨ ਕਰਵਾ ਲਓ, ਬਲੂ ਕਰਵਾ ਲਓ, ਰੈੱਡ ਕਰਵਾ ਲਓ, ਉਹ ਕਲਰ ਕੰਬੀਨੇਸ਼ਨ ਤੁਹਾਡਾ ਜਿਹੜਾ ਵੀ।
ਜੀ ਬਾਈ, ਜੀ ਬਾਈ, ਤੁਹਾਡਾ ਜੀ।
ਫੈਸਿਲਿਟੀ ਅਸੀਂ ਦੇਣੀ ਹੈ, ਰੇਟ ਅਸੀਂ ਘੱਟ ਦੇਣਾ ਹੈਗਾ, ਤਿਆਰ ਤੁਸੀਂ ਕਰਵਾਉਣਾ, ਪੈਸਾ ਤੁਸੀਂ ਖਰਚਣਾ ਹੈ, ਮਜ਼ਬੂਤੀ ਦੀ ਸਾਡੀ ਗਰੰਟੀ ਆ, ਸਾਡੀ ਗਰੰਟੀ ਹੈ ਬਿਲਕੁਲ।
ਮਜ਼ਬੂਤੀ ਦੀ ਬਾਈ ਦੀ ਗਾਰੰਟੀ। ਨੰਬਰ ਬਾਈ ਦਾ ਸਕਰੀਨ ਤੇ ਖੜਕਾ ਲਿਓ ਘੰਟੀ।